ਕੀ ਤੁਸੀਂ ਜਾਣਦੇ ਹੋ ਦੀਵਾਲੀ ਦੇ ਫੈਸਟੀਵਲ ਸੀਜ਼ਨ ਦੇ ਵਿੱਚ ਸਭ ਤੋਂ ਜ਼ਿਆਦਾ ਸੇਲ ਕੱਪੜਿਆਂ ਦੀ ਹੁੰਦੀ ਹੈ, ਤੇ ਉਹਦੇ ਵਿੱਚ ਜਦੋਂ ਵੀ ਕੋਈ ਟੈਕਸਟਾਈਲ ਬ੍ਰਾਂਡ ਜਾਂ ਕੋਈ ਟੈਕਸਟਾਈਲ ਮਾਰਕੀਟ ਆਪਣੇ ਸ਼ੋਰੂਮ ਦੇ ਵਿੱਚ ਨਵੇਂ ਕੱਪੜੇ ਰੱਖਦਾ ਹੈ ਤਾਂ ਉਹਨਾਂ ਦੀ ਵਿਕਰੀ ਸਭ ਤੋਂ ਪਹਿਲਾਂ ਹੁੰਦੀ ਹੈ। ਤਾਂ ਅੱਜ ਤੁਹਾਨੂੰ ਦਿਖਾਵਾਂਗੇ ਜੀ ਅਜਮੇਰਾ ਫੈਸ਼ਨ ਤੋਂ ਕੁਝ ਦੁਪੱਟਿਆਂ ਦੇ ਕਲੈਕਸ਼ਨ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕਾਂ ਦੀ ਡਿਮਾਂਡ ਹੈ, ਜਿਹੜੇ ਜਿਹੜੇ ਛੋਟੇ ਛੋਟੇ ਨਿੱਕੇ ਨਿੱਕੇ ਪਿੰਡ 'ਚ ਰਹਿੰਦੇ ਨੇ, ਉੱਥੇ ਸਭ ਤੋਂ ਜ਼ਿਆਦਾ ਕਲੈਕਸ਼ਨ ਵਿਕ ਰਿਹਾ ਜੀ ਦੁਪੱਟਿਆਂ ਦਾ। ਤੁਹਾਨੂੰ ਉਹੀ ਆਰਟੀਕਲ ਚੈੱਕ ਕਰਾਉਂਦੇ ਆ। ਜੇਕਰ ਤੁਹਾਨੂੰ ਵੀ ਇਸ ਦੀਵਾਲੀ ਪਰਚੇਜ਼ਿੰਗ ਕਰਨੀ ਹੋਵੇ, ਆਪਣਾ ਨਵਾਂ ਸਟਾਰਟਅਪ ਕਰਨਾ ਹੋਵੇ, ਤਾਂ ਤੁਸੀਂ ਵੀ ਕੰਟੈਕਟ ਕਰ ਸਕਦੇ ਹੋ ਵੀਡੀਓ ਨੂੰ ਦੇਖ ਕੇ। ਸਤਿ ਸ਼੍ਰੀ ਅਕਾਲ ਜੀ, welcome back to our channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵੈਲ ਐਂਡ ਗੁੱਡ, ਵਧੀਆ ਹੋਵੋਗੇ, ਨਾਲੇ ਤਿਆਰੀ ਕਰ ਰਹੇ ਹੋਵੋਗੇ ਤੁਸੀਂ ਵੀ ਆਪਣੇ ਨਵੇਂ ਬਿਜ਼ਨਸ ਦੀ ਸ਼ੁਰੂਆਤ ਦੀ ਕਿ ਹੁਣ ਤੁਹਾਨੂੰ ਵੀ ਇੱਕ ਨਵਾਂ ਸਟਾਰਟਅਪ ਕਰਨਾ ਹੈ। ਉਹਦੇ ਵਾਸਤੇ ਅਜਮੇਰਾ ਫੈਸ਼ਨ ਤੁਹਾਡੇ ਨਾਲ ਹੈਗਾ ਜੇਕਰ ਤੁਸੀਂ ਆਪਣਾ ਨਵਾਂ ਸਟਾਰਟਅਪ ਕਰਨਾ ਚਾਹੁੰਦੇ ਹੋ। ਤਾਂ ਅੱਜ ਤੁਹਾਨੂੰ ਦਿਖਾਉਂਦੇ ਹਾਂ ਕਲੈਕਸ਼ਨ ਆਪਣੇ ਦੁਪੱਟੇ ਦੇ, ਜਿਨ੍ਹਾਂ ਦੀ ਥੋਕ ਵਿਕਰੀ ਹਾਲੇ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਬਹੁਤ ਜ਼ਿਆਦਾ ਡਿਮਾਂਡ ਹੈ ਆਪਣੇ ਇੱਥੇ ਦੁਪੱਟਿਆਂ ਦੀ। ਤਾਂ ਫਰਸਟ ਆਰਟੀਕਲ ਤੁਸੀਂ ਆਹ ਵਾਲਾ ਚੈੱਕ ਕਰੋ, ਜਿਹੜਾ ਕਿ ਕਾਫੀ ਵਧੀਆ ਸਿਲਕ ਬੇਸ ਤੇ ਆਰਟੀਕਲ ਆਉਣ ਵਾਲਾ ਹੈ। ਚੈੱਕ ਕਰ ਸਕਦੇ ਹੋ, ਕਾਫੀ ਪਿਆਰਾ ਜਿਹਾ ਪ੍ਰਿੰਟ ਹੈ, ਲੈਂਥ ਵਿਡਥ ਤੁਹਾਨੂੰ ਸਟੈਂਡਰਡ ਸਾਈਜ਼ ਦੀ ਮਿਲ ਜਾਂਦੀ ਹੈ। ਨਾਲੇ ਇਹਦੇ ਵਿੱਚ ਆਪਣੇ ਕੋਲ ਹੋਰ ਵੀ ਬਹੁਤ ਸਾਰੇ ਕਲਰਸ ਨੇ ਤੇ ਸਾਰੇ ਡਿਫਰੈਂਟ ਪ੍ਰਿੰਟਸ ਆਣਗੇ, ਸੇਮ ਪ੍ਰਿੰਟ ਦੇ ਨਹੀਂ, ਸਾਰੇ ਡਿਫਰੈਂਟ ਪ੍ਰਿੰਟ, ਮਤਲਬ ਵੀਹ ਪੀਸਾਂ ਦਾ ਸੈੱਟ ਹੈ, ਵੀਹ ਡਿਫਰੈਂਟ ਪ੍ਰਿੰਟ। ਚਲੋ ਇੱਕ ਹੋਰ ਆਰਟੀਕਲ ਤੁਹਾਨੂੰ ਚੈੱਕ ਕਰਾਉਂਦੇ ਆ। ਆ ਵੇਖੋ, ਇਹ ਪਾਰਟੀ ਵੇਅਰ ਹੀ ਹੈ ਸਾਰੇ ਦੇ ਸਾਰੇ, ਫੰਕਸ਼ਨ ਦੇ ਵਿੱਚ ਬਹੁਤ ਵਧੀਆ ਲੱਗਦੇ ਆ, ਫੈਸਟੀਵਲ ਦੇ ਵਿੱਚ ਬਹੁਤ ਵਧੀਆ ਲੱਗਦੇ ਆ। ਆ ਰਹਿਣ ਵਾਲਾ ਹੈ ਜੀ ਔਰਗੈਂਜ਼ਾ ਦਾ, ਔਰਗੈਂਜ਼ਾ ਚੈੱਕ ਕਰ ਸਕਦੇ ਹੋ, ਡਿਜੀਟਲ ਪ੍ਰਿੰਟ ਦੇ ਨਾਲ ਆਉਣ ਵਾਲਾ ਹੈ ਜੀ, ਬਹੁਤ ਪਿਆਰਾ ਪੀਸ ਹੈ। ਇਹਦੇ ਵਿੱਚ ਸਾਰੇ ਕਲਰ ਡਿਫਰੈਂਟ ਨੇ ਤੇ ਸਾਰਿਆਂ ਦੇ ਵਿੱਚ ਤੁਹਾਨੂੰ ਡਿਫਰੈਂਟ ਪ੍ਰਿੰਟ ਮਿਲ ਜਾਂਦਾ ਹੈ। ਜਿਵੇਂ ਕਿ ਤੁਸੀਂ ਇਹ ਲਹਿਰੀਆ ਚੈੱਕ ਕਰ ਸਕਦੇ ਹੋ, ਇਹ ਫਲੋਰਲ ਪ੍ਰਿੰਟ ਚੈੱਕ ਕਰ ਸਕਦੇ ਹੋ, ਇਸ ਤਰ੍ਹਾਂ ਤੁਹਾਨੂੰ ਸਾਰੇ ਕਲਰਸ ਮਿਲ ਜਾਣਗੇ। ਹੁਣ ਗੱਲ ਕਰਦੇ ਹਾਂ ਕੁਝ ਕਾਟਨ ਕਲੈਕਸ਼ਨ ਦੀ, ਜਿਵੇਂ ਕਿ ਆਹ ਦੇਖੋ, ਇਹ ਆਪਣੇ ਕਾਟਨ ਕਲੈਕਸ਼ਨ ਨੇ, ਇਹਦੇ ਵਿੱਚ ਵੀ ਤੁਹਾਨੂੰ ਬਹੁਤ ਸਾਰੇ ਕਲਰਸ ਮਿਲਣਗੇ। ਪੈਕੇਜਿੰਗ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੀ ਪੈਕੇਜਿੰਗ ਹੁੰਦੀ ਹੈ ਇਹਦੇ ਵਿੱਚ। ਤੇ ਇਹ ਜਿਹੜਾ ਕਲੈਕਸ਼ਨ ਹੈ ਆਪਣੇ ਕੋਲ ਸਾਰਾ ਤੁਹਾਨੂੰ ਸੈੱਟ ਟੂ ਸੈੱਟ ਮਿਲਦਾ, ਜਿਵੇਂ ਇੱਕ ਆਹ ਸੈੱਟ ਹੈ, ਇਸੇ ਤਰ੍ਹਾਂ ਦਾ ਪੂਰਾ ਪ੍ਰੋਪਰ ਸੈੱਟ ਲੈਣਾ ਪਊਗਾ। ਚਲੋ ਇੱਕ ਹੋਰ ਆਰਟੀਕਲ ਤੁਹਾਨੂੰ ਚੈੱਕ ਕਰਾਉਂਦੇ ਹਾਂ। ਆਹ ਵਾਲਾ ਆਰਟੀਕਲ ਚੈੱਕ ਕਰੋ, ਇਹ ਵੀ ਆਪਣਾ ਕਾਟਨ ਦਾ ਹੀ ਹੈ, ਪ੍ਰਿੰਟ ਦੇਖ ਸਕਦੇ ਹੋ, ਬਹੁਤ ਪਿਆਰਾ ਹੈ। ਇਹ ਆਪਣੇ ਜਿਹੜੇ ਬੀਬੀਆਂ ਹੁੰਦੇ ਨੇ ਨਾ ਉਹਨਾਂ ਵਾਸਤੇ, ਕਿਉਂਕਿ ਉਹਨਾਂ ਨੂੰ ਕਾਟਨ ਬਹੁਤ ਜ਼ਿਆਦਾ ਪਸੰਦ ਆਉਂਦਾ ਹੈ, ਤਾਂ ਉਹਨਾਂ ਵਾਸਤੇ ਆਪਾਂ ਕਾਟਨ ਕਲੈਕਸ਼ਨਸ ਵੀ ਲੈ ਕੇ ਆ ਚੁੱਕੇ ਹਾਂ, ਇਹ ਵੀ ਤੁਸੀਂ ਲੈ ਸਕਦੇ ਹੋ। ਤੇ ਗਰਮੀਆਂ ਦੇ ਵਿੱਚ ਕਾਟਨ ਦੀ ਬਹੁਤ ਜ਼ਿਆਦਾ ਡਿਮਾਂਡ ਹੁੰਦੀ ਹੈ। ਇਹ ਇਹੋ ਜਿਹਾ ਕਲੈਕਸ਼ਨ ਹੈ ਜਿਹੜਾ ਤੁਹਾਨੂੰ ਫੈਸਟੀਵਲ ਸੀਜ਼ਨ ਵਿਕਣਾ ਹੀ ਵਿਕਣਾ ਹੈ, ਰੈਗੂਲਰ ਸੀਜ਼ਨ ਦੇ ਵਿੱਚ ਵੀ ਵਿਕਦਾ ਹੀ ਵਿਕਦਾ ਹੈ। ਚਲੋ ਫਿਰ ਇੱਕ ਹੋਰ ਆਰਟੀਕਲ ਦੇਖ ਲੈਂਦੇ ਹਾਂ, ਆਹ ਵਾਲਾ। ਜੇਕਰ ਤੁਹਾਨੂੰ ਇੱਕ ਹੀ ਕਲਰ ਦਾ ਬੰਚ ਚਾਹੀਦਾ ਹੋਵੇ ਤਾਂ ਇੱਕੋ ਹੀ ਕਲਰ ਦਾ ਬੰਚ ਰਹਿਣ ਵਾਲਾ ਹੈ, ਜਿਹੜਾ ਕਿ ਰਾਮਾ ਗ੍ਰੀਨ ਕਲਰ ਦਾ ਆਊਗਾ। ਆਹ ਲਓ ਜੀ, ਦੁਪੱਟਾ ਚੈੱਕ ਕਰਾਉਂਦੇ ਹਾਂ ਤੁਹਾਨੂੰ, ਪੂਰਾ ਹੈਵੀ ਦੁਪੱਟਾ ਹੈ। ਬਹੁਤ ਸਾਰੇ ਲੋਕਾਂ ਦੀ ਡਿਮਾਂਡ ਹੁੰਦੀ ਹੈ, ਤਾਂ ਫਿਰ ਫੁੱਲਫਿਲ ਕਰਨਾ ਤਾਂ ਅਜਮੇਰਾ ਫੈਸ਼ਨ ਦਾ ਕੰਮ ਹੀ ਹੈਗਾ। ਤਾਂ ਆਹ ਲਓ ਜੀ, ਆਹ ਵਾਲਾ ਆਰਟੀਕਲ ਵੀ ਚੈੱਕ ਕਰੋ, ਟੈਸਲਸ ਬਹੁਤ ਸੋਹਣੇ ਨੇ ਇਹਦੇ ਤੇ ਨਾਲੇ ਡਿਜ਼ਾਈਨ ਵੀ ਬਹੁਤ ਜ਼ਿਆਦਾ ਵਧੀਆ ਹੈ। ਚੈੱਕ ਕਰ ਸਕਦੇ ਹੋ ਤੁਸੀਂ, ਪੈਟਰਨ ਬਹੁਤ ਪਿਆਰਾ ਹੈ, ਲੁੱਕ ਵਾਈਜ਼ ਬਹੁਤ ਜ਼ਿਆਦਾ ਘੈਂਟ ਹੈ। ਲੈਂਥ ਵਿਡਥ ਤੁਹਾਨੂੰ ਪ੍ਰੋਪਰ ਮਿਲੂਗੀ ਕਿਉਂਕਿ ਸਟੈਂਡਰਡ ਸਾਈਜ਼ ਹੈ, ਸਾਈਜ਼ ਵਾਈਜ਼ ਤੁਹਾਨੂੰ ਕੋਈ ਵੀ ਇਸ਼ੂ ਨਹੀਂ ਆਉਣ ਵਾਲਾ। ਜੇਕਰ ਲੈਣਾ ਹੋਵੇ ਤਾਂ ਕੰਟੈਕਟ ਕਰ ਲਿਓ, ਸਕਰੀਨਸ਼ਾਟ ਲੈ ਸਕਦੇ ਹੋ, ਸਕਰੀਨ ਤੇ ਨੰਬਰ ਮੈਂਸ਼ਨ ਕਰ ਰਹੀ ਹਾਂ, ਆਪਣੀ ਟੀਮ ਦਾ ਨੰਬਰ ਹੈ, ਉੱਥੇ ਭੇਜ ਕੇ ਤੁਸੀਂ ਘਰੇ ਬੈਠੇ ਆਨਲਾਈਨ ਪਰਚੇਜ਼ਿੰਗ ਵੀ ਕਰ ਸਕਦੇ ਹੋ। ਤਾਂ ਇਹ ਸੀਗੇ ਜੀ ਆਪਣੇ ਕੁਝ ਦੁਪੱਟੇ। ਜੇਕਰ ਤੁਸੀਂ ਦੇਖਣਾ ਚਾਹੁੰਦੇ ਹੋ ਹੋਰ ਵੀ ਆਰਟੀਕਲਸ, ਤਾਂ ਪੀਡੀਐਫ ਮੰਗਾ ਲਓ, ਫ੍ਰੀ ਕੈਟਲੌਗ ਹੈ, ਉਹਦੇ ਕੋਈ ਚਾਰਜੇਸ ਨਹੀਂ ਹੈਗੇ। ਉਹਦੇ ਤੇ ਤੁਹਾਨੂੰ ਇਹ ਸਾਰੇ ਦੁਪੱਟਿਆਂ ਦੀ ਫੋਟੋਜ਼ ਮਿਲ ਜੂਗੀ, ਨਾਲੇ ਪ੍ਰਾਈਸ ਵੀ। ਤੁਸੀਂ ਸੋਚ ਰਹੇ ਹੋ ਨਾ ਕਿ ਪ੍ਰਾਈਸ ਨਹੀਂ ਦੱਸ ਰਹੇ, ਕਿਉਂ ਨਹੀਂ ਦੱਸਿਆ ਸਾਨੂੰ ਪ੍ਰਾਈਸ? ਨਹੀਂ ਦੱਸਣ ਦੇ ਬਹੁਤ ਸਾਰੇ ਰੀਜ਼ਨ ਹੈ ਆਪਣੇ। ਜੇਕਰ ਤੁਹਾਨੂੰ ਪ੍ਰਾਈਸ ਦੱਸ ਦਾਂਗੇ, ਤੁਸੀਂ ਮਾਰਜਨ ਸੈੱਟ ਨਹੀਂ ਕਰ ਸਕੋਗੇ। ਤੁਹਾਡੇ ਬਹੁਤ ਸਾਰੇ ਕਸਟਮਰ ਨੂੰ ਪਤਾ ਹੋਊਗਾ ਕਿ ਸਾਡਾ ਰੇਟ ਕੀ ਹੈ, ਸਾਡੇ ਇੱਥੇ ਕੀ ਰੇਟਸ 'ਤੇ ਕਲੈਕਸ਼ਨ ਮਿਲਦਾ ਹੈ ਤੇ ਸਾਡੇ ਕਿਸ ਦੁਪੱਟੇ ਦਾ ਕੀ ਪ੍ਰਾਈਸ ਰਹਿਣ ਵਾਲਾ ਹੈ। ਜਦੋਂ ਤੁਸੀਂ ਮਾਰਜਨ ਜ਼ਿਆਦਾ ਸੈੱਟ ਕੀਤਾ ਤੁਹਾਡੇ ਏਰੀਆ ਦੇ ਹਿਸਾਬ ਦੇ ਨਾਲ, ਤਾਂ ਫਿਰ ਉਹ ਤੁਹਾਡੇ ਤੋਂ ਪਰਚੇਜ਼ ਨਹੀਂ ਕਰਨਗੇ। ਤਾਂ ਇਹ ਸਾਰੇ ਪ੍ਰੋਬਲਮ ਤੁਹਾਨੂੰ ਨਾ ਹੋਵੇ, ਇਸ ਕਰਕੇ ਤੁਹਾਨੂੰ ਅਸੀਂ ਕਦੇ ਵੀ ਪ੍ਰਾਈਸ ਨਹੀਂ ਦੱਸਦੇ। ਮੈਂ ਤੁਹਾਨੂੰ ਸਟਾਰਟਿੰਗ ਪ੍ਰਾਈਸ ਦੱਸ ਦਿੰਦੀ ਆ। ਆਪਣੇ ਇੱਥੇ ਉਹ ਵੀ ਕਲੈਕਸ਼ਨ ਸ਼ੁਰੂ ਹੋ ਜਾਂਦਾ ਸਿਰਫ ਤੇਈ ਦੇ ਨਾਲ, ਬਟ ਇਸ ਤਰ੍ਹਾਂ ਦੇ ਕਾਟਨ ਕਲੈਕਸ਼ਨ ਤੁਹਾਨੂੰ ਮਿਲ ਜਾਣਗੇ ਬੱਤੀ ਰੁਪਏ ਦੀ ਸਟਾਰਟਿੰਗ ਪ੍ਰਾਈਸ ਤੋਂ। ਬੱਤੀ, ਉਨੱਤੀ, ਚਾਲੀ, ਪੰਜਾਹ, ਸੱਠ, ਸੱਤਰ, ਅੱਸੀ, ਨੱਬੇ, ਇਸ ਤਰ੍ਹਾਂ ਦੀ ਰੇਂਜ ਦੇ ਵਿੱਚ ਤੁਹਾਨੂੰ ਇੱਥੇ ਕਲੈਕਸ਼ਨ ਮਿਲਣ ਵਾਲੇ ਨੇ। ਹਰ ਇੱਕ ਰੇਂਜ ਦੇ ਆਰਟੀਕਲ ਹੈ ਆਪਣੇ ਕੋਲ, ਹਰ ਇੱਕ ਕੁਆਲਿਟੀ ਦੇ ਕਲੈਕਸ਼ਨ ਨੇ। ਨਾਜ਼ਮੀਨ ਸ਼ਿਫੋਨ, ਚਿਨੋਨ, ਕਾਟਨ, ਸਿਲਕ, ਬਰਾਸੋ, ਜਿਹੜੀ ਵੀ ਕਲੈਕਸ਼ਨ ਤੁਹਾਨੂੰ ਲੈਣੇ ਹੋਣ, ਤੁਸੀਂ ਸਾਰੇ ਕਲੈਕਸ਼ਨ ਲੈ ਸਕਦੇ ਹੋ। ਆਪਣੇ ਕੋਲ ਫੁਲਕਾਰੀ ਵੀ ਹੈਗਾ, ਬਟ ਹਾਲੇ ਆਊਟ ਆਫ ਸਟਾਕ ਹੈ। ਛੇਤੀ ਸਟਾਕ ਆ ਜਾਊਗਾ ਇੱਕ ਦੋ ਦਿਨਾਂ 'ਚ। ਮੈਂ ਤੁਹਾਨੂੰ ਉਹ ਕਲੈਕਸ਼ਨ ਵੀ ਫਿਰ ਨਵੇਂ ਦਿਖਾਵਾਂਗੀ, ਕਿਉਂਕਿ ਫੁਲਕਾਰੀ 'ਚ ਵੀ ਆਪਾਂ ਬਹੁਤ ਵਧੀਆ ਸਟਾਕ ਬਣਾਇਆ, ਨਵੇਂ ਡਿਜ਼ਾਈਨਸ ਨੇ, ਉਹ ਛੇਤੀ ਆਉਣ ਵਾਲੇ ਨੇ ਤੇ ਉਹ ਵੀ ਤੁਹਾਨੂੰ ਮੈਂ ਦਿਖਾਵਾਂਗੀ ਜ਼ਰੂਰ ਤੋਂ, ਸ਼ੇਅਰ ਕਰਾਂਗੀ ਤੁਹਾਡੇ ਨਾਲ। ਤਾਂ ਉਹਦੇ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਜ਼ਰੂਰ ਤੋਂ ਪ੍ਰੈਸ ਕਰ ਲਿਓ। ਜੇ ਇਹ ਕਲੈਕਸ਼ਨ ਪਰਚੇਸ ਕਰਨਾ ਹੈ ਤਾਂ ਕੰਟੈਕਟ ਕਰ ਲਿਓ। ਵਿਜ਼ਿਟ ਕਰਨ ਵਾਸਤੇ ਤੁਹਾਨੂੰ ਆਉਣਾ ਹੈ Ajmera Fashion Surat, ਹਾਂਜੀ, ਤੁਹਾਡਾ ਆਪਣਾ ਸੂਰਤ, ਜਿਹੜਾ ਕਿ ਗੁਜਰਾਤ ਦੇ ਵਿੱਚ ਲੋਕੇਟਡ ਹੈ। ਕੰਪਲੀਟ ਐਡਰੈਸ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜੂਗਾ। ਤੁਸੀਂ ਮੈਨੂੰ Instagram ਤੇ ਫੋਲੋ ਕਰ ਸਕਦੇ ਹੋ, ਮੈਨੂੰ Facebook ਤੇ ਵੀ ਫੋਲੋ ਕਰ ਸਕਦੇ ਹੋ। ਮੇਰੀ ਆਈਡੀ Ajmera Fashion Punjab ਦੇ ਨਾਂ ਤੋਂ। ਛੇਤੀ ਜਾਓ, ਫੋਲੋ ਕਰੋ, ਉੱਥੇ ਮੈਸੇਜ ਕਰੋ, ਕਮੈਂਟ ਕਰੋ, ਡੀਐਮ ਕਰੋ, ਮੈਂ ਤੁਹਾਨੂੰ ਉੱਥੇ ਵੀ ਰਿਪਲਾਈ ਦੇ ਦਾਂਗੀ। ਮਿਲਾਂਗੇ ਨਵੇਂ ਵੀਡੀਓ ਤੇ। ਧਿਆਨ ਰੱਖਿਓ ਆਪਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਸ਼ੇਅਰ ਕਰ ਲਿਓ। ਜੇਕਰ ਤੁਸੀਂ ਨਵੇਂ ਹੋ ਸਾਡੇ YouTube channel ਤੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਇਸ ਦੀਵਾਲੀ ਸੇਲ ਲੈ ਕੇ ਆਉਣਾ ਚਾਹੁੰਦੇ ਹੋ ਨਾ, ਬਿਜ਼ਨਸ ਕਰਨਾ ਹੈ ਨਾ, ਪੈਸੇ ਕਮਾਣੇ ਹੈ, ਤਾਂ ਜ਼ਰੂਰ ਤੋਂ ਜੁੜ ਜਾਏ ਤੁਸੀਂ ਵੀ ਅਜਮੇਰਾ ਫੈਸ਼ਨ ਨਾਲ। ਧੰਨਵਾਦ।